ਸਤਿ ਸ਼੍ਰੀ ਅਕਾਲ ਮਾਸਟਰ ਜੀ ਤੇ ਸਲਾਮ ਹੈ ਦੁਨੀਆ ਪਰ ਵਸੇ ਪੰਜਾਬੀਆਂ ਨੂੰ ਕੇਵਲ ਸਿੰਘ ਜੀ ਪਾਤਵੰਨੋ ਮੈਂ ਤੁਹਾਡੇ ਨਾਲ ਪੰਜਾਬੀ ਵਿਸਾ ਚੱਲ ਜਰੂਰੀ ਹੋ ਰਿਹਾ ਜੀ ਤਾਂ ਇੱਕ ਖਾਸ ਪ੍ਰੋਗਰਾਮ ਲੈ ਕੇ ਜਿਹੜਾ ਕਿ ਅਣਜਾਣਾ ਗਰੁੱਪ ਨੂੰ ਯੂਕੇ ਦੇ ਵਿੱਚ ਭਗੜੇ ਵਿੱਚ ਨੰਬਰ 1 ਮੰਨਿਆ ਗਿਆ ਤਾਂ ਇਹ ਬ੍ਰੈਡ ਫੂਡ ਦਾ ਗਰੁੱਪ ਹੈ ਜੀ ਸਾਨੂੰ ਬ੍ਰੈਡ ਫੂਡ ਸ਼ੇਅਰ ਹੈ ਯੂਕੇ ਦਾ ਬ੍ਰੈਡ ਫੂਡ ਸਾਰੇ ਨੂੰ ਮਾਣ ਇਸ ਜਿੱਥੇ ਦਾ ਪੰਗੜੇ ਦੀ ਜਿੱਤ ਦਾ ਹੈ ਤਾਂ ਅਨਯਾਨਾ ਗਰੁੱਪ ਦੇ ਜਿਹੜੇ ਅਸੀਂ ਅੱਜ ਇੱਕ ਪ੍ਰੋਗਰਾਮ ਕਰਦੇ ਹਾਂ ਜਿਹੜਾ ਕਿ ਪਹਿਲਾਂ ਤਾਂ ਤੁਹਾਨੂੰ ਮੈਂ ਇਹਨਾਂ ਦਾ ਨਾਮ ਦੱਸਣਾ ਜੀ ਇਹ ਹੈ ਜੀ ਆਪਣੇ ਆਪਣੇ ਹਾਜੀ ਸਤਪਾਲ ਸਤਪਾਲ ਪਾਲ ਜੀ ਹੈ ਜੀ ਇਹ ਸਤਪਾਲ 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 ਪਾਲ ਚੰਦ ਇਹਨਾਂ ਦਾ ਨਾਮ ਜੀ ਇਹਨਾਂ ਨੇ ਗਰੁੱਪ ਬਣਾਇਆ ਸੀ ਬੜੀ ਦੇਰ ਦਾ ਤਾਂ ਇਹ ਅੱਜ ਇਹਨਾਂ ਨੂੰ ਇਹਨਾਂ ਨੂੰ 2025 ਦਾ ਯੂਕੇ ਵਿੱਚ ਪੰਗੜੇ ਦਾ ਅਵਾਰਡ ਮਿਲਿਆ ਨੰਬਰ 1 ਹੈ ਜੀ ਆ ਐਨ ਦੇ ਐਨ ਦੇ ਗਰੁੱਪ ਪੜੀ ਅੰਜਾਨਾ 뮤ਜ਼ਿਕ ਟ੍ਰੈਡੀਸ਼ਨਲ ਪੰਜਾਬੀ ਫੋਕ ਗਰੁੱਪ ਹਾਂਜੀ ਇਹ ਕਾਫੀ ਇਹ ਕਾਫੀ ਇਹਨਾਂ ਨੇ ਇੱਕ ਪ੍ਰੋਗਰਾਮ ਕਰਦੇ ਸੀ ਹੁਣ ਫੇਰ ਦੁਬਾਰਾ ਸ਼ੁਰੂ ਕਰਨਗੇ ਤਾਂ ਐਸ ਜੀ ਫਿਰ ਇਹਨਾਂ ਨੂੰ ਅਵਾਰਡ ਮਿਲੇ ਸੀ ਦੀ ਹੈ ਜੀ ਉਹ ਵਿਨਰਸ ਆਫ ਯੂਕੇ ਪੰਗੜਾ ਅਵਾਰਡ ਲਾਈਫਟਾਈਮ ਅਚੀਵਮੈਂਟ ਅਵਾਰਡ ਮਿਲੇ ਜੀ ਜਹੋਂ ਮੈਂ ਇਹਨਾਂ ਦਾ ਯੂਨੋ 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 ਬੋਥ ਇਸ ਪ੍ਰੋਗਰਾਮ ਇਹਨਾਂ ਪ੍ਰੋਗਰਾਮ ਕਿਤੇ ਰਿਪਰਫੋਰਸ ਕਾਫੀ ਗਾਣੇ ਗਾਏ ਸੀ ਜੀ ਜੇ ਕਿ ਮੈਂ ਦੋ ਦੋ ਗਾਣੇ ਹਰ ਬਰ ਫਾਨਾ ਜੀ ਤਾਂ ਐਸ ਕੀ ਫੇਰ ਦੋ ਦੋ ਹੋਰ ਗਾਣੇ ਜੀ ਇਹ ਇਹ ਵੀ ਤੁਸੀਂ ਸੁਣੋ ਜੀ ਹਾਂਜੀ ਤਾਂ ਮੈਂ ਤੁਹਾਨੂੰ ਹੁਣੇ ਹੁਣੇ ਪਾਣਾ ਯੇ ਗਾਣੇ ਹਾਂਜੀ ਲਓ ਜੀ ਇਹਨਾਂ ਦੇ ਗਾਣੇ ਸੁਣੋ ਜੀ ਤਾਂ ਆ ਪਿਆਰਾ ਰੱਬ ਦਾ ਕਬੱਲੀਏ পাশে হারি চটনে পলা চটে হটি হটাই হডি হটাই না দুঃখদার they yes. <laughs> don't Tony we